ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਕੰਮ ਠੀਕ ਹੈ। ਆ ਸਿਰੇ ਉਹ ਕਿੱਧਰ ਖਾਵੇਂਗਾ? ਹੈ ਇੱਥੇ ਆ ਗਿਆ ਤੇ ਕਰਦੇ ਆ ਵੀ ਵਲੌਗ ਦੀ ਸਟਾਰਟਿੰਗ, ਠੀਕ ਹੈ ਕਿ ਨਹੀਂ? ਤੇ ਬਸ ਇੱਕ ਹਿਸਾਬ ਤੇ ਤੁਸੀਂ ਐਂ ਰੱਖ ਲਓ, ਬਸ ਜਿਵੇਂ ਸੁੱਤਾ ਪਏ ਉੱਠ ਕੇ ਆਇਆ ਬਿਸਤਰੇ 'ਚ, ਉੱਠਣਾ ਸਾਰੇ ਅੱਖਾਂ ਜਮਾਂ ਨਹੀਂ ਖੁੱਲੀਆਂ, ਬਸ ਐਸਟੀਮੇਟ ਨਾਲ ਹੀ ਆ ਗਿਆ। ਮੈਂ ਉੱਠਣ ਸਾਰ ਬੜਾ ਸਮਾਨ ਦਿੱਤਾ ਨਾ ਘਰਦਿਆਂ, ਰੋਟੀ ਫੜਾ ਗਿਆ ਸੀਰੇ ਦੀ। ਮੈਂ ਚੱਲ ਤੇਰੀ ਭੈਣ ਨੂੰ ਡਿੱਗ ਪਏ ਸੀਗੇ, ਫੜਾ ਜਾਣੇ, ਕਿੱਡੀ ਕੁ ਵੱਡੀ ਗੱਲ ਹੈ, ਰੋਟੀਆਂ ਫੜਾਉਣਾ, ਹੋਰ ਕੀ ਕਰਨਾ ਆਪਾਂ। ਬਸ ਦੇਖਦੇ ਆਂ ਬਈ ਹੁਣ ਅੱਜ ਖੁੱਡਿਆਂ ਦਾ ਕੰਮ ਨਿਬੇੜ ਕੇ ਹੋਪ ਸੋ ਕੱਲ ਨੂੰ ਜੋੜੀਆਂ ਲੱਗ ਗਏ ਆਪਾਂ ਹਨਾ, ਬਾਬੇ ਦੀ ਕਿਰਪਾ ਨਾਲ। ਨਹੀਂ ਲੇਟ ਬਹੁਤ ਹੋ ਗਏ ਬਈ ਆਪਾਂ, ਫਿਰ ਖਰਾਕ ਖਰੂਕ ਵੀ ਰਲਾਉਣੀ, ਹੋਰ ਸਾਰਾ ਕੰਮ ਹਨਾ ਉਹ ਵੀ। ਹੋਰ ਫਿਰ ਸੀਰੇ ਸੈੱਟ ਹੈ?
ਠੀਕ ਆ, ਠੀਕ ਆ।
ਓਕੇ ਜਾਵਾਂ, ਠੀਕ ਹੈ, ਓਕੇ ਹੀ ਚਾਹੀਦਾ।
ਹੂੰ।
ਫਿਰ ਆਇਆ ਰਖਾਲਾ ਰੋਟੀ।
ਇੱਕ ਤੈਨੂੰ ਕੰਮ ਹੋਰ ਕਰਨਾ ਪਊ,
ਤੇ ਕਿਵੇਂ ਓਏ?
ਜਾਂ ਤਾਂ ਮੈਨੂੰ ਦਦਕਾ ਬਦਲ ਕੇ ਲਿਆ ਦੇ ਤੇ ਜਾਂ ਲੋਡ ਕਰਾ ਦੇ।
ਕੀ ਹੋ ਗਿਆ ਦਤਕੇ ਨੂੰ?
ਇਹ ਯਾਰ ਉਖੜ ਗਿਆ ਜੀ।
ਮੈਂ ਤੈਨੂੰ ਦਤਕੇ ਹੀ ਹੋਰ ਲਿਆ ਦੂੰਗਾ ਚਾਹ ਵੇਲੇ।
ਇਹ ਨਹੀਂ ਨਹੀਂ, ਹੁਣੀ ਲਿਆ ਦੇ, ਹੱਲੀ ਜਾਂਦਾ ਇਹ ਆ।
ਬਸ ਕਰੋ ਹੁਣ ਦਸ ਵਜੇ ਪਏ ਘੰਟੇ ਨੂੰ ਚਾਹ ਲੈਣਾ।
ਜਾਂ ਫਿਰ ਮਾੜਾ ਲੋਡ ਕਰਾ ਲਿਆ ਅਮਰਜੀਤ ਤੋਂ।
ਨਾ ਨਵਾਂ ਪਿਆ ਆਪਣੇ ਕੋਲ ਬਾਹਲੇ ਚੰਗੇ ਘਰੇ, ਕਿਉਂ ਡਰਦਾ?
ਮੈਨੂੰ ਲਿਆ ਦੇ ਫਿਰ ਇੱਕ।
ਚੱਲ ਲਿਆ ਦਿੰਦਾ। ਆ ਗਏ ਸੀ ਘਰੇ, ਸੀਰੇ ਦਾ ਫੋਨ ਵੀ ਲਾਦਾ ਚਾਰਜ ਇੱਧਰ ਬਈ, ਲੀੜੇ ਕੱਪੜੇ ਲੈ ਬਦਲ ਤੇ ਚੱਲ ਗਏ ਬਲਜੀਤ ਫਿਰ ਕਿਸੇ ਪਾਸੇ। ਚੱਲ ਫਿਰ ਮੋੜ ਕੇ ਚੱਲਦੇ ਆਂ ਬਈ, ਸਾਨੂੰ ਕੰਮ ਧੰਦੇ ਬਾਹਲੇ ਆ, ਤੁਹਾਨੂੰ ਵੀ ਪਤਾ ਹਨਾ। ਤੇ ਇੱਕ ਮਿੰਟ ਰੁਕੀ ਸੱਚ ਯਾਰ, ਆ ਸੁੱਕ ਗਿਆ ਸਵਾਰ ਕੇ ਇਹ ਤੇਰੇ ਰੂਪ ਮਾਰ ਮਾਰ ਕੇ ਨਾ ਬਸ ਤੇ ਨਿਬੇੜਦੇ ਆ ਇਹਦਾ ਕੰਮ ਯਾਰ। ਚਲੋ ਬਾਬਿਓ ਹੁਣ ਚੱਲਦੇ ਆਂ ਬਲਜੀਤ ਵਾਸਤੇ ਮਿੱਟੀ ਲੈਣ। ਉਦੋਂ ਪਹਿਲਾਂ ਕੁਛ ਕੰਮ ਐਡਾ ਖਾਸ ਤਾਂ ਕੀਤਾ ਨਹੀਂ, ਤੁਹਾਨੂੰ ਸਹੀ ਦੱਸਿਆ ਨਾ ਯਾਰ। ਵੈਸੇ ਕਰੀ ਵੀ ਬਹੁਤ ਇਹਨਾਂ ਪਰ ਜੀ ਜਿਹਾ ਨਹੀਂ ਕਰਦਾ, ਚਿੱਤ ਜਿਹਾ ਨਹੀਂ ਮੰਨ ਰਿਹਾ ਯਾਰ ਵੀ ਕੁਛ ਕਰੀਏ ਹਨਾ। ਬਸ ਇੱਕ ਚਾਲੀ ਲਿਆਂਦੀ, ਇੱਕ ਰੋਟੀ ਖਾਧੀ ਹੈ ਤੇ ਗੇੜੇ ਖਾਧੇ ਆ। ਹੁਣ ਆਹ ਟਰਾਲਾ ਪਾ ਕੇ ਲਿਜਾਂਦੇ ਹਾਂ, ਫਿਰ ਮਿੱਟੀ ਲਿਆ ਕੇ ਦੇਵਾਂਗੇ ਬਲਜੀਤ ਨੂੰ, ਫਿਰ ਸੌ ਪੰਗਾ ਹਜੇ ਆਪਣੇ ਖੁੱਡੇ ਅੱਧ ਵਿਚਾਲੇ ਯਾਰ। ਕੰਮ ਨਿਬੜਦਾ ਸੀ ਅੱਜ ਕੋਈ ਤੁਹਾਨੂੰ ਓਏ? ਨਹੀਂ ਨਿਬੜਦਾ, ਮੁਸ਼ਕਲ ਹੈ। ਤੜਕੇ ਦੇ ਭੱਜਾ ਦੌੜੀ ਕਰੀ ਨਾ, ਕੋਈ ਚੱਜ ਦਾ ਕੰਮ ਕੀਤਾ ਆਪਾਂ ਇੱਕ ਵੀ ਹਜੇ ਤੱਕ ਨਹੀਂ ਕੀਤਾ ਨਾ।
ਮੈਂ ਕਰਨ ਲੱਗਿਆ ਜੀ, ਮੈਨੂੰ ਸੱਦਿਆ ਨੇ।
ਸਾਰਾ ਦਿਨ ਟਪਾਤਾ। ਚਲੋ ਕੋਈ ਨਾ, ਚੱਲ ਪਏ ਸੀ ਮਿੱਟੀ ਲੈ ਕੇ ਚੋਬਰ, ਆਪ ਹੱਥ ਨਹੀਂ ਹਿਲਾਉਣ ਦੀ ਪਹੁੰਚ ਲੋਡਰ ਤੋਂ ਲਈ ਭਰਾ। ਤੇ ਜਿਹੜੀ ਹੈਗਾ ਬੁੱਕ ਤੂੰ ਹੁਣ ਡੋਲਦੇ ਉਖਲੀ ਚ ਮਾਰ ਕੇ ਇਸ ਹਿਸਾਬ ਤੇ। ਤੇ ਠੰਡ ਵੀ ਹੋ ਗਈ ਘਰ, ਬੱਦਲ ਦਾ ਕੱਲ ਵਾਲਾ ਬਣ ਗਿਆ ਮੌਸਮ ਜਮਾਂ। ਤੇ ਬਸ ਚੱਲਦੇ ਆ ਘਰ ਨੂੰ, ਚੱਲ ਪਏ ਆ ਬਾਦਲ ਆਪਣਾ ਪੱਖਾ ਲੈਣ ਬਈ, ਜਿਹੜਾ ਉਹ ਪੁਰਾਣੇ ਸਮਿਆਂ 'ਚ ਆਪਾਂ ਠੀਕ ਕਰਾਉਣਾ ਦਿੱਤਾ ਸੀਗਾ, ਅੱਜ ਯਾਦ ਆਇਆ ਵੀ ਉਹ ਦਵਾ ਕੇ ਵੀ ਲਿਆਉਣਾ ਹੈਗਾ ਨਾ। ਤੇ ਇੱਕ ਉਹ ਤੇ ਇੱਕ ਥੋੜਾ ਜਿਹਾ ਬਿਜਲੀ ਵਾਲਾ ਬੋਰਡ ਲੈ ਕੇ ਆਉਣਾ ਪੰਜ ਤਿੰਨ ਦਾ। ਤੇ ਅੱਜ ਅੱਜ ਬਈ ਸਾਡਾ ਜਿਹੜਾ ਕੁਝ ਹੋਇਆ ਸਾਡੇ ਤੋਂ ਗੁੱਡਾ ਰੈਡੀ ਕਰਕੇ ਕੱਲ ਨੂੰ ਤੜਕੇ ਟੋਕਰੀਆਂ ਲਾ ਕੇ, ਹਰ ਹਾਲਤ ਕੱਲ ਨੂੰ ਤੜਕੇ ਟੋਕਰੀਆਂ ਲਾ ਕੇ ਦੁਪਹਿਰ ਨੂੰ ਜੋੜੀਆਂ ਲਾ ਕੇ ਛੱਡ ਦਿੰਦੇ ਸਿੱਧੇ ਹਿਸਾਬ ਨਾਲ। ਕੱਲ ਨੂੰ ਖਤਮ ਕਰ ਦੇਣਾ ਗੁੱਡਾ ਸਾਡਾ। ਓਕੇ ਬਾਬਿਓ, ਬਾ ਕੱਟੇ ਵੇ ਰੀਮ ਰੂਣ ਭਾਂ ਦਾ ਨੱਕਾ ਜਿਹਾ ਰੀਮਣ ਖੜ ਕੇ ਸਾਡਾ ਤਾਂ ਰੋਣ ਨੂੰ ਜੀ ਕਰੀ ਜਾਂਦਾ, ਕੰਮ ਨੂੰ ਯਾਰ ਕੰਮ ਨੂੰ ਜੀ ਨਹੀਂ ਕਰਦਾ, ਖਤਮ ਹੋਏ ਪਏ ਨੇ ਗੱਡੀਆਂ, ਕੰਮ ਨੂੰ ਜੀ ਨਹੀਂ ਕਰਦਾ, ਨਾ ਵਿਹਲੇ ਬੈਠਣ ਨੂੰ ਜੀ ਕਰਦਾ, ਪਤਾ ਹੀ ਨਹੀਂ ਕਿ ਭੈਣ ਚੋ ਜਮਾਂ ਜਿਵੇਂ ਬਸ ਨਾ ਕਿਸੇ ਨੇ ਚੂਨਾ ਕਰਿਆ ਗਿਆ ਨੂੰ ਹਾਂ ਜਿਵੇਂ ਕਿਸੇ ਕੀਤਾ ਕਰਾਇਆ ਹੁੰਦਾ ਉਹ ਕੰਮ ਹੋਇਆ ਪਿਆ ਹੈਗਾ। ਜਮਾਂ ਖਤਮ ਹੋਈ ਪਈ ਕਹਾਣੀ ਬਈ, ਬਸ ਜਮਾਂ ਜਿੰਨੇ ਪੈ ਗਏ ਖੁੱਡੇ ਬਹੁਤ ਆ ਸੋਹਣੇ ਆ ਬਸ, ਤੇ ਛੱਡ ਕੇ ਜੋੜੀਆਂ ਤੇ ਲਾਂਭਾ ਜਿਹਾ ਲਾਗੇ, ਠੀਕ ਆ ਕਿ ਨਹੀਂ? ਮਰਿਆ ਸੱਪ ਗਲ ਪਾ ਰੱਖਿਆ ਯਾਰ ਭੈਣ ਚੋ, ਮਗਰੋਂ ਝਾਕੀ ਜਾਵਾਂਗੇ। ਲਓ ਬਾਬਿਓ, ਓਨਲੀ ਬਾਕਸ ਮਿਲਿਆ, ਇੱਕ ਰੇਗ ਮਾਰ ਲਿਆ ਚਲੇ ਵਾਲ ਪੁੱਟੀ ਵਾਲਾ, ਤੇ ਪੱਖਾ ਸਾਨੂੰ ਅੱਜ ਵੀ ਨਹੀਂ ਮਿਲਿਆ। ਉਹ ਬੰਦਾ ਸ਼ਾਪ ਤੇ ਨਹੀਂਗਾ ਬਈ ਜਿਹਦੇ ਕੋਲੇ ਪੱਖਾ ਦਿੱਤਾ ਸੀ ਲੋਡ ਕਰਾਉਣਾ। ਚਲੋ ਅਸੀਂ ਕਿ ਸ਼ਾਮ ਨੂੰ ਲੈ ਜਾਂਗੇ ਅੱਗੇ। ਤੇ ਮੈਂ ਕਿਹਾ ਵੀਡੀਓ ਵੀ ਸ਼ੂਟ ਮਿਸਤਰੀ ਜੀ ਦੀ, ਤੇ ਇਹ ਲੱਗੇ ਪਏ ਆ ਬਈ ਜਿਹੜੀਆਂ ਆਪਾਂ ਖੁੱਡੇ 'ਚ ਫੱਟੀਆਂ ਪਾਉਣੀਆਂ ਹਨਾ, ਤੇ ਮੈਂ ਕਿਹਾ ਵੀ ਉਹ ਕੰਮ ਵੀ ਆਪਣਾ ਕਰ ਦਿਓ ਤੁਸੀਂ ਲੱਗਦੇ ਹੱਥ, ਮੁੜ ਕੇ ਸਾਰਾ ਕੰਮ ਇੱਕ ਹਿਸਾਬ ਦੇ ਬਾਅਦ ਕੰਪਲੀਟ ਹੀ ਹੋ ਜਾਣਾ। ਕੁਛ ਆਹ ਫੱਟੀਆਂ ਕੱਢ ਲਈਆਂ, ਠੀਕ ਆ, ਜਿਵੇਂ ਇੱਕ ਦੋ ਤਿੰਨ, ਕੁਛ ਇੱਧਰ ਹੋ ਗਈਆਂ ਆਹ ਸਾਰੀਆਂ, ਤੇ ਇਹਨਾਂ ਨੂੰ ਬਸ ਸੈੱਟ ਵੈਟ ਕਰਕੇ ਤੇ ਹਨਾ ਦੋ ਇੰਚ ਲਗਭਗ ਚੌੜੀਆਂ ਤੇ ਇੱਕ ਡੇਢ ਇੰਚ ਮੋਟੀ ਬਹੁਤ ਹੈ, ਤੇ ਉੱਥੇ ਐਲ ਪੱਤੀਆਂ ਤੇ ਫਿਕਸ ਕਰਿਆ ਹੋਣਗੇ। ਓਕੇ ਕੋਚ ਸਾਹਿਬ, ਬਸ ਠੀਕ ਹੈ। It's T time ਹੋ ਗਿਆ ਮੇਰੇ ਵੀਰੋ। ਤੇ ਕੀ ਹੋਇਆ ਚੋਬਰਾ?
ਨਿਬੇੜ ਦਾ ਕੰਮ ਨਿਬੇੜਦਾ ਦੇਖ ਮਾਰ ਮਾਰ ਸਾਰੇ ਮਾਰਤਾ।
ਹੈ ਕੀ ਨਿਬੇੜਦਾ ਹੈ ਸਾਰੇ ਤੇ?
ਹਾਂ,
ਮੈਨੂੰ ਯਕੀਨ ਜਾ ਕੇ ਵੀ ਨਹੀਂ ਹੋ ਰਿਹਾ ਤੇਰੀ ਗੱਲ ਤੇ।
ਦੇਖਿਆ ਦੇਖਿਆ।
ਹੈ ਨਹੀਂ ਵੇਖਦਾ ਹੋਣਾ,
ਹਾਂ
ਮੈਨੂੰ ਤੇਰੇ ਆਖਣੇ ਨੂੰ ਵਿਸ਼ਵਾਸ ਜਿਹਾ ਨਹੀਂ ਹੋ ਰਿਹਾ। ਨਹੀਂ ਬ్రో, ਐ ਤੇ ਮਾਰਤਾ ਇਹਨਾਂ ਦੇ, ਇਹਨਾਂ ਦੇ ਵੀ, ਇਹਨਾਂ ਦੇ ਵੀ, ਇਹਨਾਂ ਦੇ ਵੀ, ਐ ਤੇ ਵੀ, ਐ ਤੇ ਵੀ, ਕੱਲੀ ਛੱਤ ਰਹਿ ਗਈ ਤੇ ਆਹ ਰਹਿ ਗਈ ਨਾ, ਚਾਰ ਚੁਫੇਰੇ ਮਾਰਤਾ ਬਈ, ਤੇ ਇੱਕ ਖਾਨਾ ਆਹ ਤੇ ਆਹ ਰਹਿ ਗਿਆ, ਤੇ ਇਹਨਾਂ 'ਚ ਵੀ ਮਾਰਤਾ ਮੈਨੂੰ ਤਾਂ ਲੱਗਦਾ ਯਾਰ ਕਾਫੀ ਹੱਦ ਤੱਕ ਮਾਰਤਾ ਬ్రో ਮੁੰਡੇ ਨੇ ਰੇਗ ਮਾਰ। ਹਾਂ ਲਗਭਗ ਮਾਰਤਾ, ਲਗਭਗ ਮਾਰਤਾ, ਇੱਕ ਛੱਤ ਰਹਿ ਗਈ ਤੇ ਹੈਨਾ
ਮੈਂ ਸਿਰ ਤੇ ਵਾਲਾ ਡਰ ਲੱਗੀ ਦਾ ਕੰਮ ਕਰਦਾ।
ਡਰ ਲੱਗਿਆ ਨਾ? ਇੱਕ ਜੇ ਛੱਤ ਰਹਿ ਗਈ, ਸਾਰੇ ਲੀੜੇ ਲੂੜੇ ਵੀ ਬਾਬੇ ਇੱਥੇ, ਸਾਰੇ ਸੂਟ ਤਾਂ ਮੇਰੇ ਇੱਥੇ ਪਏ ਦੇਣੀ ਆ, ਦੇਖੀ ਲੈ ਇੱਥੋਂ ਹੀ ਲਾ ਕੇ ਐ ਨਾ ਨਾ ਇੱਥੋਂ ਲਾ ਕੇ ਬਦਲ ਕੇ ਇੱਥੋਂ ਜਾ ਕੇ ਇੱਥੇ ਹੀ ਲਾ ਕੇ ਇੱਥੇ ਹੀ ਪਾ ਪਾਈ ਹੋਈ ਜਾਂਦੀ ਬਸ।
ਇੱਥੇ ਲਾ ਕੇ ਘਰੋਂ ਹੋਰ ਪਾਣਾ, ਘਰੇ ਹੋਰ ਪਾਣਾ, ਘਰੋਂ ਹੋਰ ਪਾਣਾ।
ਲਓ ਜੀ, ਕਹਿੰਦੇ ਬਲਜੀਤ ਵੀ ਆ ਚੁੱਕਿਆ ਏ। ਕਿੰਨੇ ਸੌ ਕਿਲੋਮੀਟਰ ਜਾਵੇਂਗਾ?
ਇੱਕ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕਰੇਗਾ ਤੂੰ। ਓ ਮਾਈ ਗॉड। ਪੂਰੀ watch, shoe, bag with water bottle. Okay, ਸਹੀ ਹੈ ਨਾ?
ਜਾਂਦਾ ਏ
ਤੇ ਛੱਡਣ ਜਾਂਦੇ ਆ ਬਈ ਅਸੀਂ ਇਹਨੂੰ ਬਠਿੰਡੇ ਹੈ
ਤੈਨੂੰ ਬਾਵਾ ਛਡਾ ਲਿਆ ਸੀ ਉੱਥੇ ਸਾਡਾ ਫੋ ਪੈਣਾ ਮਾਸਾਂ ਹਿਸਾਬ ਨਾਲ ਹੀ ਆ ਉੱਥੇ ਤੂੰ ਉੱਪੜੇ ਨਾ ਮੇਰਾ ਵਾਲਾ
ਬਾਹ ਵੱਲ ਤੱਕ। ਤੇ ਅਸੀਂ ਜਿਹੜਾ ਕੰਮ ਰਹਿ ਗਿਆ ਆ ਕੇ ਕਰਾਂਗੇ
ਆ ਕੇ ਪਵਾਂਗੇ ਨਾ ਆ ਕੇ
ਨਾ। ਜੱਕਾ ਨਹੀਂ ਬਲਜੀਤ ਨੇ ਬਚਾ ਹੀ ਦਿੱਤਾ ਨਾ, ਮੋਟਰਸਾਈਕਲ ਤੇ ਲੈ ਜੂਗਾ, ਕੰਮ ਤੋਂ ਖਹਿੜਾ ਛਡਾ ਸਾਡਾ, ਤੁਸੀਂ ਸਿੱਧਾ ਹੀ ਹਿਸਾਬ ਕਿਤਾਬ ਹੈ।
ਜੋ ਮਗਰ ਮਹਾਰਾਜ ਦੇ
ਤੇ ਬਸ ਗੱਲ ਮੁੱਕੀ, ਰਾਂਦ ਗਈ ਬਾਹਰ ਦੀ ਇਹ ਭੇਡ।
ਕੁਛ ਨਹੀਂ ਮਾਰਦੀ, ਮੈਂ ਕਿਹਾ ਛੱਡ ਪਰ ਮਿੱਟੀ ਨਹੀਂ ਆਇਆ।
ਇਹ ਕਹਿੰਦਾ ਬੱਸ, ਇਹ ਕਹਿੰਦਾ ਬੱਸ, ਕਹਿੰਦਾ ਰਹਿਣ ਦੇ
ਨਾ ਮਾਰੇਗਾ ਤਾਂ ਵੀ ਚੱਲ ਜੂਗਾ, ਨਾ ਮਾਰੇਗਾ ਤਾਂ ਵੀ
ਖੜੇ ਐ
ਹੈ।
ਚੱਲ ਜੂਗਾ।
ਖੜੇ
ਥੱਲੇ ਜਾਂ ਬੱਤਾ ਲਾਇਆ
ਵਾਹਿਗੁਰੂ ਬਾਬਾ ਮੱਥਾ ਟੇਕਿਆ ਕਰੋ ਜਿੱਥੇ ਵੀ ਸ੍ਰੀ ਗੁਰੂ ਗੁਰਦੁਆਰਾ ਸਾਹਿਬ ਜੀ ਆਉਂਦਾ ਨੇ ਹੈ। ਗਲਤ ਹੋਈ ਮਾੜਾ ਜ਼ਿਆਦਾ ਹੀ ਮੈਂ ਰਿਸਪੈਕਟਫੁਲ ਜੋੜ ਰਿਹਾ ਸੀ, ਚਲੋ ਕੋਈ ਗੱਲ ਨਹੀਂ। ਬਸ ਚੱਲ ਵੇ ਭਾਈ, ਹਜੇ ਤਾਂ ਕਾਲ ਚਰਨ ਆਏ ਆ। ਕਾਲ ਚਰਨ ਤੋਂ ਬਾਅਦ ਚੱਕ, ਚੱਕ ਤੋਂ ਬਾਅਦ ਆਨੰਦਗੜ੍ਹ, ਆਨੰਦਗੜ੍ਹ ਤੋਂ ਬਾਅਦ ਘੁੱਦਾ, ਘੁੱਦੇ ਤੋਂ ਬਾਅਦ ਜੈ ਸਿੰਘ ਵਾਲਾ, ਜੈ ਸਿੰਘ ਤੋਂ ਬਾਅਦ ਨਰੂਆਣਾ, ਨਰੂਆਣਾ ਤੋਂ ਬਾਅਦ ਬਠਿੰਡਾ। ਇੰਨਾ ਹੀ ਕੰਮ ਹੈ ਮੇਰਾ, ਰੋਜ਼ ਦਾ ਕੰਮ ਹੈ। ਮੈਂ ਦਿਨ ਚ ਤੜਕੇ ਤੋਂ ਦੋ ਵਾਰੀ ਜਾਂਦਾ ਹੁਣ, ਬੇਫਿਕਰ ਹੋ ਜਾ। ਪਹੁੰਚ ਗਏ ਭਾਈ ਬਠਿੰਡੇ। ਹੁਣ ਐ ਕਰੋ, ਮੁੜ ਚੱਲੋ ਘਰੇ ਛੇਤੀ ਛੇਤੀ, ਬਠਿੰਡੇ ਆ ਗਏ। ਇਹਦਾ ਨੁਕਸਾਨ ਹੋਊ ਆਪਣਾ, ਘਰੇ ਚੱਲੋ, ਮੋੜੋ ਮੋੜੋ, ਗਾਂਹ ਤੋਂ ਮੋੜਨੀ ਬਸ, ਤੈਨੂੰ ਦੂਰੇ ਫੇਰ ਛੱਡ ਕੇ ਜਾਵਾਂਗੇ। ਇਧਰ ਬਲਜੀਤ ਕਟਾਉਂਦਾ ਪਰਚੀ ਸਟੇਸ਼ਨ ਤੇ, ਬਾਅਦ ਚ ਛੱਡ ਕੇ ਬਲਜੀਤ ਨੂੰ ਹਨਾ।
ਸਟੇਸ਼ਨ ਤੇ
ਚੜਾਉਣ ਵਾਲਾ ਤਾਂ ਕੋਈ ਕੰਮ ਨਹੀਂ, ਕੋਈ ਜਵਾਕ ਨਹੀਂ ਵੀ ਚੜਾ ਕੇ ਬਿਠਾ ਕੇ ਚੜਾ ਕੇ ਡੱਕਾ ਨੇ ਗੱਡੀ ਗੁੱਡੀ ਡੱਕਾ ਨੇ ਖੁੱਡੇ ਕਰਨੇ ਪੈਣਗੇ।
ਚੜਾ ਕੇ ਜਾਵਾਂ ਭਰਾਵਾ। ਜੇ ਮੈਂ ਜੇ ਬੱਚੇ ਨੂੰ ਗੱਡੀ ਨਾ ਥੀ ਗਈ ਉੱਥੇ
ਉਹ ਕੋਈ ਭੱਜਣ ਵਾਲਾ ਕੋਈ ਕੰਮ ਨਹੀਂ ਗਾਹਾਂ, ਉੱਥੋਂ ਚੱਲ ਕੇ ਖੁੱਡਿਆਂ ਦਾ ਕੰਮ ਨਿਬੇੜਦੇ ਆ।
ਉਹ ਨਿਬੜਿਆ ਦਾ ਖੁੱਡ।
ਜੇਲ੍ਹ ਚ ਤੁਸੀਂ ਲੈ
ਚਾਬੀ ਮੋਟਰਸਾਈਕਲ ਦੀ
ਚਾਬੀ ਦੇ ਇਹਨਾਂ ਕੋਲੇ ਹੋਵੇ ਹੈ
ਤਾਂ ਹੀ ਆਖਿਆ ਮੈਂ। ਆ ਚਾਬੀ, ਆ ਪਰਚੀ,
ਲੈ ਮੈਨੂੰ ਫੜਾ ਦੇ, ਮੈਂ ਜਾਣਾ।
ਬਸ।
ਆ ਆਰਸੀ ਵੀ ਰੱਖ ਹੀ ਲੈ ਯਾਰ, ਮੇਰੀ ਜੇਬ 'ਚ ਫਿਰ
ਆਹ ਸਹੀ ਹੈ ਯਾਰ ਬਲਜੀਤ, ਅਸੀਂ ਤਾਂ ਮੰਜਾ ਬਿਸਤਰਾ ਇੱਥੇ ਲਿਆਉਣਾ ਉਹਦਾ ਚੱਕ ਕੇ
ਆ ਬਾਬੇ ਵਾਂਗੂ ਬਗਲੇ ਉਹ
ਉਹ ਰਾਤ ਨੂੰ ਇੱਥੇ ਆ ਜਾ,
ਹੈ।
ਲੈ ਚਾਦਰ ਸੱਟ ਤੇ ਪੈ ਜਾ।
ਰਾਤ ਨੂੰ ਇੱਥੇ ਵੀ ਲੈ ਕੇ ਕੋਈ ਨਹੀਂ।
ਨਜ਼ਾਰਾ ਹੀ ਹੈ ਰਾਤ ਨੂੰ ਇੱਥੇ। ਹਾਂ, ਇਹ ਵੀ ਸਹੀ ਗੱਲ ਹੈ। ਉਹੀ ਗੱਲ ਫਿਰ ਉਹਨਾਂ ਨੂੰ ਥਈ ਕਿਰਪਾਨ ਤੇ ਸਾਇਰਾ ਤੋਂ ਉਹੀ ਕੱਢੀ ਗਏ ਬਸ, ਸਮਝ ਗਏ? ਬਾ ਵਿਹਲੇ ਐ ਕੰਮਾਂ ਤੇ ਹੋਏ ਪਿਆ, ਭੁੱਖੇ ਨੰਗੇ ਮਰਦੇ ਜਾਵਾਂ। ਠੀਕ ਹੈ ਕਿ ਕਿਵੇਂ? ਹੋਰ ਕੀ ਹੈ? ਯੋ ਬ్రో, ਚਲਿਏ। ਚੱਲ ਬਈ ਦਵਣੀ, ਘਰੇ ਚੱਲਦੇ ਆ। ਬਲਜੀਤ ਨੂੰ ਬਾਏ ਬਾਏ ਕਰਦੇ ਆ। ਹੜਦਾ ਨਹੀਂ ਦਵਣੀ ਅੱਜ ਨਾ, ਬਲਜੀਤ ਨੂੰ ਡੱਬੇ ਦੇ ਵਿੱਚ ਚੜਾ ਕੇ ਹੀ ਜਾਊਗਾ ਬਈ। ਵਿੱਚ ਬਹਾ ਕੇ ਵਿੱਚ ਨਹੀਂ ਵੜਨ ਦਿੰਦੇ, ਡੱਕਾ ਨਹੀਂ ਧੌਣ ਚ ਮਾਰਾਂਗੇ ਟੰਬਾ, ਆਪਣੇ ਭੁਲੇਖੇ ਚ ਫਿਰਦਾ ਮੈਂ ਕਿਤੇ। ਚਲੋ ਚਲੋ ਚਲੋ, ਇਸ ਤਾਂ ਬੇਸ਼ਰਮੀ ਹੈ। Let's go. ਹੂੰ ਕਿਹੜਾ
ਬੇਟਾ
ਚੱਲ ਲੜ ਲਾ।
ਆਹ ਵਾਲਾ
ਹੂੰ ਤਿੰਨ, ਇੱਕ ਦੋ ਤਿੰਨ, ਇੱਕ ਦੋ ਤਿੰਨ, ਛੀਆਂ ਦਾ ਦੋ ਇੱਧਰ,
ਇਹ ਚਾਰ ਬੰਦਿਆਂ ਦਾ ਛੀਆਂ ਵਾਲਾ
ਛੀ ਕਿਵੇਂ ਹੈ?
ਇੱਕ ਇੱਧਰ ਪਊ, ਇੱਕ ਇੱਧਰ ਪਊ।
ਔਰ ਆ ਚੱਕਾ ਗਿਆ
ਆ ਚੱਕਿਆ ਗਿਆ, ਇੱਧਰ ਲੱਗ ਜੂਗਾ।
ਅੱਛਾ, ਇਹ ਐਂ ਲੱਗ ਜਾਂਦਾ ਊਂ ਨਾ ਕਿਤੇ ਉੱਤੇ ਨਾ ਇਹ ਗਲਤ ਨਾ ਇਹ ਤੇਰੇ।
ਯਾ ਨਹੀਂ ਨਹੀਂ, ਆ ਲੱਗਿਆ ਹੁੰਦਾ ਲੋਕ
ਇੱਕ ਤਾਂ
ਠੀਕ ਹੈ
ਤੁਹਾਡਾ
ਮਾਰ ਦੇ ਕਿਤੇ।
ਠੀਕ ਹੈ।
ਆ ਲੱਗੇ ਚ ਕੁਛ।
ਆ ਵਿਊ ਦਿਖਾਈ ਜਿਹੜਾ ਤੇਰੇ ਵਿੰਡੋ ਦਾ ਵਿਊ ਕਿਹੋ ਜਾਊਗਾ, ਮਾੜਾ ਜਿਹਾ ਖੋਲੀ ਇਹਨੂੰ, ਪਰਦਾ ਕਰੀ ਇੱਧਰ ਮਾੜਾ ਜਿਹਾ।
ਆ ਨਹੀਂ ਜਗ ਰਹੀ ਯਾਰ ਬਹੁਤ। ਇਹ ਯਾਰ ਕਿਸੇ ਨੇ ਭੰਨਤੀ ਵਾਰੀ।
ਓਹੋ, ਵਿਊ ਹੀ ਖਰਾਬ ਕਰਤਾ ਬਲਜੀਤ ਦਾ। ਚਲ ਕੋਈ ਗੱਲ ਨਹੀਂ।
ਮੇਰਾ ਬੱਲਬ ਵੀ ਨਹੀਂ ਚੱਲ ਰਿਹਾ ਯਾਰ, ਆ ਵੀ ਨਹੀਂ ਚੱਲ ਰਿਹਾ।
ਚੱਲ ਓਕੇ ਰਿਪੋਰਟਾਂ ਉਹ ਤੈਨੂੰ ਪਤਾ ਹੈ, ਸਫ਼ਰ ਕਰਦੇ ਰਹਿੰਦਾ, ਟੈਨਸ਼ਨ ਵਾਲੀ ਗੱਲ ਹੀ ਕੋਈ ਨੂੰ, ਆਪਣੇ ਯਾਰ ਕਿਹੜਾ ਭੁੱਲ ਜਾਂਦਾ ਹੁੰਦਾ ਹੈਗਾ। ਠੀਕ ਹੈ ਕਿ ਨਹੀਂ?
ਆਪਣੀ ਤਾਂ ਮੱਤ ਮੋਟੀ ਹਰੇਗਾ
ਹਾਂ ਹਾਂ ਓਕੇ ਰਿਪੋਰਟਾਂ, ਬਸ ਟ੍ਰੇਨ ਤੁਰਨ ਵਾਲੀ ਹੈ ਤੇ ਅਸੀਂ ਹੁਣ ਇੱਥੇ ਬਿਨਾਂ ਗੱਲ ਤੋਂ ਬੈਠੇ ਆ।
ਆਪਣਾ ਸਾਰਾ ਓਕੇ ਆ।
ਮੈਂ ਤਾਂ ਆਖਣਾ ਚੱਲ ਗਏ ਚੱਲ ਗਏ, ਦਮਣੀ ਕਹੀ ਜਾਂਦਾ ਬਸ ਹੁਣ ਲੈ ਟਿਕਟ ਟਕਟਾਈ ਹੈ।
ਭਰਾ। ਮੇਰੀ ਟਿਕਟ ਟਿਕਟਾਈ ਮੈਂ ਵੇਲਾ ਦਸ ਮੈਂ ਜਾਊਂ ਨਾਲ ਬਲਜੀਤ ਦੇ।
ਹਾਂ ਟਿਕਟ, ਹਾਂ ਟਿਕਟ ਦਾ ਮੈਂ ਤੈਨੂੰ ਇੰਨਾ ਦੱਸ ਦੇਣਾ ਵੀ ਇੱਥੇ ਕਰਮ ਵੀ ਨਹੀਂ ਤੁਰਨ ਦਿੰਦੇ।
ਆ ਤੈਨੂੰ ਪਤਾ ਨਹੀਂ ਉਹਦੇ ਟੈਕਟ ਆ ਉਹਦਾ।
ਹਾਲ ਲੈ ਕੇ ਤੈਨੂੰ ਇਹ ਨਾਲ ਦੀ ਨਾਲ ਨਾਲ ਦੀ ਨਾਲ ਤੂੰ ਹੋਊ ਤੇ ਪਿਆਵੇਂਗਾ ਪਿੱਲਰੇ ਜੀ ਕੋਲੇ, ਖਿੱਚ ਕੇ ਬਾਹਰ ਕੱਢ ਦੇਣਗੇ ਤੈਨੂੰ।
ਉਹ ਉੱਥੇ ਰਾਹ ਤਾਰ
ਚੱਲ ਯਾਰ ਚੱਲ ਗਏ ਯਾਰ, ਹੁਣ ਬੰਦੇ ਆਈ ਜਾਂਦੇ, ਭਰੀ ਜਾਂਦੇ ਯਾਰ ਜਾ ਕੇ ਯਾਰ।
ਠੀਕ ਆ ਕਹਿੰਦਾ ਓਕੇ ਆ, ਚੱਲ ਠੀਕ ਆ, ਪੰਜਵੇਂ ਦਿਨ ਮਿਲਦੇ ਆ।
ਓਕੇ ਯਾਰ, ਬਸ ਜਾਣੇ ਆ। ਤੂੰ ਹੈ ਹੈ ਬਸ ਸੇਫ ਜਰਨੀ, ਫਿਰ ਮਿਲਦੇ ਆ ਜੀ ਛੇਤੀ ਬਾ।
Okay bro, thank you.
ਚੰਗਾ ਆਇਆ, ਉੱਠਦਾ ਵੀ ਨਹੀਂ ਓਏ, ਚੱਲ ਗਏ।
ਕਰਦੇ ਆ।
ਚਲੋ ਗੁਰੂ, ਚੱਲ ਪਏ ਆ ਪਿੰਡ ਨੂੰ ਬਈ। ਹੁਣ ਸਿੱਧੀ ਪਿੰਡ ਜਾ ਕੇ ਵੀਡੀਓ ਲਾਵਾਂਗੇ ਮੇਰੇ ਵੀਰੋ, ਕਰਾਂ ਨਿਕਲ ਜਗੇ ਸ਼ਹਿਰ ਚੋਂ। ਲਓ ਭਾਈ, ਆ ਗਏ ਘਰੇ ਬਠਿੰਡਿਓਂ ਤੇ ਹੁਣ ਦੇਖਦੇ ਆਂ ਵੀ ਅੱਗੇ ਦਾ ਕੀ ਪ੍ਰੋਸੈਸ ਆ ਹਨਾ। ਕੰਮ ਕਈ ਕਰਨਾ, ਕਬੂਤਰਾਂ ਨੂੰ ਦਾਣਾ ਪਾਣੀ ਪਾਉਣਾ, ਹਜੇ ਆਂਡੇ ਬਦਲਣੇ, ਉਧਰ ਵੀਡੀਓ ਐਡਿਟ ਕਰਨੀ ਆ, ਇਹ ਚ ਰੇਗ ਮਾਰ ਮਾਰਨਾ। ਹਾਂਜੀ ਬਾਬੇ, ਤੇ ਜਿੰਨਾ ਕੰਮ ਹੋਇਆ ਬਈ ਓਨਾ ਕੰਮ ਕੀਤਾ ਅਸੀਂ, ਠੀਕ ਹੈ। ਤੇ ਰੇਗ ਮਾਰ ਦੋਵੇਂ ਘਸ ਗਏ, ਤਾਂ ਕਰਕੇ ਮੈਂ ਨਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਿੰਦੇ, ਕੁਛ ਆਂਡਿਆਂ ਦੀ ਅਦਲਾ ਬਦਲੀ ਕਰਨੀ ਉਹ ਵੀ ਕਰ ਦਿੰਦੇ ਹੈਗੇ। ਤੇ ਸਭ ਤੋਂ ਪਹਿਲਾਂ ਮੈਂ ਬਲਜੀਤ ਦਾ ਮੋਟਰਸਾਈਕਲ ਦੇ ਘਰੇ ਠਾਲੇ ਕਹੀਏ ਬਈ ਆਪਾਂ। ਹੋਰ ਜੀ, ਸਤਿ ਸ੍ਰੀ ਅਕਾਲ ਜੀ। ਵੈਸੇ ਅੱਜ ਤਾਂ ਸਹੀ ਮੈਨੇ ਤਾਂ ਅੱਜ ਨਾ ਸ਼ਿਕਾਰ ਹੀ ਮਾਰ ਲਿਆ ਮੈਂ, ਵਿਹਲੇ ਬੈਠੇ ਭਾਲੇ ਬੰਦੇ। ਕਰਦੇ ਹੋ ਹੀਲਾ ਹਾਈ ਕਰਿਓ ਆਪਰੇਸ਼ਨ ਕਰਕੇ ਉਠੇ ਦਾ New machine.
ਹਾਂਜੀ, new machine.
Okay, congratulations bro. ਹਾਂਜੀ ਬਾਬੇ, ਬੰਦੇ ਤਾਂ ਭਾਲ ਲਏ ਸੀ ਵੀ ਵਿਹਲੇ ਆਪਾਂ, ਪਰ ਮੈਂ ਤੁਹਾਨੂੰ ਪਤਾ ਨਾ ਸਮੂਥ ਜਾਂ ਕੈਰਾਟੀਨ ਜਾਂ ਰਿਬੌਂਡ ਕਰਾਉਣੇ ਆ, ਤਾਂ ਕਰਕੇ ਮੇਰੇ ਕੋਲ ਟਾਈਮ ਹੀ ਨਹੀਂ ਸੀ ਅੱਜ। ਆਪ ਮੈਂ ਕਿਹਾ ਵੀ ਛੱਡ ਛੱਡੋ ਹਨਾ, ਕੱਲ ਨੂੰ ਕਰਾਂਗੇ। ਵਾਲ ਕਟਾਉਣੇ ਤਾਂ ਹੁਣ ਕਟਾ ਲੈਂਦਾ ਮੈਂ, ਫਿਰ ਉਹ ਕਟਾਉਣੇ ਨੂੰ ਤੁਹਾਨੂੰ ਪਤਾ ਹੈ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਦਾ ਵੀ ਦਾਣਾ ਪਾਣੀ ਰੈਡੀ ਹੈ ਵੀ, ਰੱਖ ਦਈਏ। ਪਹਿਲਾ ਨੰਬਰ ਆਪਣੇ ਚੋਬਰਾਂ ਦਾ, ਠੀਕ ਹੈ, ਤੇ ਦੂਜਾ ਨੰਬਰ ਬਈ ਇੱਧਰ ਆਪਣੀਆਂ ਖੰਡਾਂ ਦਾ, ਤੇ ਇਹਨਾਂ ਨੂੰ ਵੀ ਰੱਖ ਦਈਏ ਦਾਣੇ। ਆਇਓ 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 ਪੁੱਤ। ਲਓ ਜੀ, ਤੇ ਨਾਲ ਦੀ ਨਾਲ ਵਾਟਰ ਵੀ ਪਾ ਦਈਏ ਬਈ। ਕਬੂਤਰਾਂ ਵਾਲੇ ਪਾਸੇ ਵੀ ਪਾਤਾ ਤੇ ਕਬੂਤਰਾਂ ਵਾਲੇ ਪਾਸੇ ਵੀ ਪਾ ਜਾਂਦਾ, ਠੀਕ ਹੈ। ਓਕੇ ਵੀ ਰਿਪੋਰਟ ਉੱਤੋਂ ਦੀ ਇਹਨੂੰ ਢਾਕ ਤੇ ਇਧਰ ਕੰਮ ਕਲੀਅਰ ਲਾ ਦਈਏ ਲੋਕ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਚੱਲੀਏ ਬਈ ਘਰ ਨੂੰ। ਲੈ ਚੱਲੀਏ ਇਧਰ ਸਾਰੇ ਕੱਪੜੇ ਕੁਪੜੇ ਚੱਕ ਕੇ ਆਪਣੇ, ਕੁਛ ਅੰਦਰ ਪਏ ਹੋਣਗੇ, ਇਹਨਾਂ ਨੂੰ ਵੀ ਚੱਕ ਲਈਏ। ਇੱਕ ਲੋਅਰ ਐਂਡ ਇੱਕ ਚੱਡੀ। ਓਕੇ, ਲਓ ਇੰਨੇ ਕੱਪੜੇ ਇਕੱਠੇ ਹੋ ਗਏ ਇੱਧਰਲੇ ਘਰੋਂ, ਠੀਕ ਹੈ। ਤੇ ਉਹ ਖੁੱਡਿਆਂ ਦਾ ਤੁਹਾਨੂੰ ਦਿਖਾ ਦੇਣਾ ਨਾ ਵੀ ਕੀ ਹਿਸਾਬ ਕਿਤਾਬ ਹੈ। ਮੈਂ ਤਾਂ ਜਿੰਨਾ ਕੁ ਹੋਇਆ ਓਨਾ ਕਰਤਾ, ਤੇ ਕੱਲ ਨੂੰ ਮੈਂ ਤੁਹਾਨੂੰ ਦੱਸਿਆ ਵੀ ਕੱਲ ਨੂੰ ਆਪਾਂ ਕਲੀਅਰ ਕਰ ਹੀ ਦੇਣਾ ਕਿ ਨਹੀਂ। ਝਾੜੂ ਝੂੜੂ ਮਾਰ ਕੇ ਸਾਹ ਪੱਟ ਕੇ ਕਿਤੇ ਫਾਲਤੂ ਰੰਗ ਰੂੰਗ ਹੈ ਹਨਾ, ਤੇ ਪਰਿਆ ਦੇਖੋ ਕਰ ਦੁੱਡੀ ਜਾਂਦੀ ਹੋਣੀ ਹਜੇ। ਤੇ ਬਸ ਕੱਲ ਨੂੰ ਸੈਟਿੰਗ ਵੈਟਿੰਗ ਕਰਕੇ ਆਹ ਨੇ ਲਾ ਦਾਂਗੇ ਇਹਨਾਂ ਦੇ ਆਪਾਂ, ਤੇ ਕੱਲ ਨੂੰ ਤਾਂ ਪੱਕਾ ਹੀ ਹੈ, ਨਹੀਂ ਪਰਸੋਂ ਜੋੜਾਂ ਛੱਡ ਹੀ ਦੇਣਾ ਫਿਰ ਆਪਾਂ। ਲੱਗਦਾ ਇੱਥੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦਈਏ। ਤੇ ਵੈਸੇ ਤੁਹਾਨੂੰ ਦੱਸਿਆ ਸੀ ਨਾ ਇਹਨਾਂ ਥੱਲੇ ਆਂਡੇ ਬੋਲਨੇ ਸੀਗੇ, ਉਹ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਐਂ ਕਰਾਂਗੇ ਜਾਂ ਤਾਂ ਕੱਲ੍ਹ ਵਾਲੀ ਵੀਡੀਓ 'ਚ ਐਡ ਕਰ ਦਾਂਗੇ ਤੇ ਜਾਂ ਐਂ ਕਰਾਂਗੇ ਕੱਲ੍ਹ ਨੂੰ ਕਲਿੱਪ ਸ਼ੂਟ ਕਰਕੇ ਹਨਾ ਤੇ ਇਹ ਵੀਡੀਓ 'ਚ ਐਡ ਕਰ ਦਾਂਗੇ। ਹੁਣ ਤਾਂ ਹਨੇਰਾ ਰਾਤ ਹੋਈ ਪਿਆ ਨਾ, ਤੇ ਮੈਨੂੰ ਵੀ ਕੰਮ ਧੰਦੇ ਬਾਹਲੇ ਆ ਬਈ, ਤਾਂ ਕਰਕੇ ਇੱਕ ਮਿੰਟ ਦਾਣੇ ਪਾ ਤੇ ਨਾਲ ਦੀ ਨਾਲ ਵਾਟਰ ਵੀ ਪਾ ਦਈਏ। ਲਓ ਬਾਬਿਓ, ਤੇ ਆਂਡੇ ਵੀ ਚੱਕ ਲਏ ਇਧਰੋਂ ਵੀ ਅੰਦਰੋਂ ਆਪਾਂ।
ਚੱਕ ਕੇ ਲਗਭਗ ਮਾਰਕਿੰਗ ਕਰ ਲਈ ਆਂਡਿਆਂ ਤੇ ਹਨਾ, ਇੰਨੇ ਨਾਲ ਮੁੜ ਕੇ ਰਲਦੇ ਰੁਲਦੇ ਨਹੀਂ, ਪਤਾ ਲੱਗ ਜਾਂਦਾ ਹੈਗਾ ਵੀ ਮਤਲਬ ਵੱਡੇ ਹੋਏ ਤਾਂ ਮੈਨੂੰ ਪਤਾ ਹੀ ਹੈ ਸਾਰਿਆਂ ਦਾ ਹਨਾ ਵੀ ਕਿਹੜੇ ਆਂਡਿਆਂ ਚੋਂ ਬੱਚੇ ਕਿਹੋ ਜਿਹੇ ਨਿਕਲਦੇ ਹੁੰਦੇ ਆ। ਲਗਭਗ ਆਪਾਂ ਨੂੰ ਸਾਰੇ ਵੱਡੇ ਕਬੂਤਰਾਂ ਦਾ ਪਤਾ ਵੀ ਕਿਹੋ ਜਿਹੇ ਤੋਂ ਲੈ ਕੇ ਕਿਹੋ ਜਿਹਾ ਰੰਗ ਕੱਢ ਸਕਦੇ ਆ, ਰੇਅਰ ਤੋਂ ਰੇਅਰ ਤੇ ਨਾਰਮਲ ਤੋਂ ਨਾਰਮਲ ਕਿਹੋ ਜਿਹੇ ਬੱਚੇ ਨਿਕਲਦੇ ਹੁੰਦੇ ਇਹਨਾਂ ਦੇ। ਤੇ ਬਸ ਵੈਸੇ ਹੀ ਹਨਾ ਆਂਡੇ ਰਲਣ ਤੋਂ ਹੁਣ ਮੰਨ ਕੇ ਚੱਲ ਵੀ ਇਹਨਾਂ ਪਤਾ ਲੱਗ ਗਿਆ ਨਾ ਮੁੜ ਕੇ ਵੀ ਕਿਹਦੇ ਸਹੀ ਹੈ ਕਿਹਦੇ ਖਰਾਬ ਹੈ, ਉਸ ਹਿਸਾਬ ਤੇ ਫਿਰ ਮਾਰਕਿੰਗ ਕਰਨੀ ਜ਼ਰੂਰੀ ਆ ਆਂਡਿਆਂ ਤੇ ਹਨਾ। ਤੇ ਲਗਭਗ ਬਈ ਆਪਣੇ ਇਹਨਾਂ ਚੋਂ ਨਾ ਦੋ ਤੇ ਦੋ ਚਾਰ, ਚਾਰ ਆਂਡੇ ਸਹੀ ਲੱਗਦੇ ਆ ਮੈਨੂੰ ਕੋਲੀ, ਚਾਰ ਸਹੀ ਹੈ ਤੇ ਦੋ ਬਈ ਮੈਨੂੰ ਵਿੱਚੋਂ ਫੋਕੇ ਲੱਗਦੇ ਆ ਇਹਨਾਂ ਦੇ। ਜੇ ਚਾਰ ਵੀ ਸਹੀ ਹੋਏ ਫਿਰ ਵੀ ਫਾਇਦਾ ਆਪਾਂ ਨੂੰ ਕੀ ਹੈ ਵੀ ਦੋ ਜਿਹੜੀਆਂ ਆਪਾਂ ਨੂੰ ਕਬੂਤਰੀਆਂ ਚਾਹੀਦੀਆਂ ਉਹਨਾਂ ਥੱਲੇ ਆਪਾਂ ਨਹੀਂ ਧਰਦੇ, ਦੋ ਜਿਹੜੀਆਂ ਨਹੀਂ ਧਰ ਚਾਹੀਦੀਆਂ ਉਹਨਾਂ ਥੱਲੇ ਆਪਾਂ ਧਰ ਦਿਆਂਗੇ ਹਨਾ, ਤਾਂ ਕਰਕੇ ਆਹ ਸੀਨ ਹੈ। ਤੇ ਪਰ ਕੇਰਾਂ ਛੇ ਦੇ ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਦੇ ਛੇ ਆਂਡੇ ਧਰ ਦਿੰਦੇ ਆਪਾਂ ਦੋ ਦੋ ਕਰਕੇ, ਦੋ ਉਹਦੇ ਥੱਲੇ, ਦੋ ਉਹਦੇ ਥੱਲੇ, ਦੋ ਉਹਦੇ ਥੱਲੇ, ਦੋ ਉਹਦੇ ਥੱਲੇ ਤੇ ਦੋ ਇਹਦੇ ਥੱਲੇ, ਬਸ ਠੀਕ ਆ। ਚਲੋ ਭਾਈ ਰੱਖੀ ਆ ਆਂਡੇ, ਪੌੜੀ ਦਾ ਲਾਲੀ ਟੇਢੀ ਵਿੰਗੀ ਕਰਕੇ, ਬਟ don't worry, ਕੋਈ ਖਤਰੇ ਵਾਲੀ ਗੱਲ ਨਹੀਂ ਮੇਰੇ ਹਿਸਾਬ ਨਾਲ ਤਾਂ, ਆਪਣਾ ਤਾਂ ਕੋਈ ਚੱਕਰ ਨਹੀਂ, ਆਂਡੇ ਨਾ ਫੁੱਟ ਜਾਣ। ਲੈ ਪੁੱਤ ਸਪੇਅਰ, ਪਹਿਲੀ ਵਾਰੀ ਤੇਰੀ ਹੈ। ਦੋਵੇਂ ਆਂਡੇ ਲਏ ਚੱਕ ਕੇ ਦੇ ਥੱਲੋਂ ਲੈ ਕੇ ਬਾਬੇ ਦਾ ਨਾਂ, ਇਹ ਥੱਲੇ ਰੱਖਾਂਗੇ ਆਪਾਂ ਭਾਈ ਸਾਹਿਬ ਇਹਨਾਂ ਦੇ ਇੱਕ ਤੇ ਦੋ। ਓਕੇ ਹੋ ਗਈ ਰਿਪੋਰਟ। ਤੇ ਦੂਜੇ ਦੋਵੇਂ ਆਂਡੇ ਵਾਲੇ ਇਹਨਾਂ 'ਚ। ਚਲੋ ਬ్రో, ਉਹ ਕੈਮਰਾ ਪਾਸੇ ਰੱਖਾ, ਤੁਹਾਨੂੰ ਗੱਲਾਂ ਹੀ ਸੁਣਾਈਗਾ ਮੈਂ। ਚਲੋ ਕੋਈ ਲਓ ਜੀ, ਹੁਣ ਆ ਗਿਆ ਆਪਣੇ ਦੂਜੇ ਪਾਸੇ, ਠੀਕ ਹੈ। ਤੇ ਇਹਨਾਂ ਥੱਲੇ ਆਂਡੇ ਬਦਲਦੇ ਆ ਭਾਈ ਆਪਾਂ, ਦੋ ਆਂਡੇ ਇੱਧਰ ਪਏ ਆ, ਦੋ ਆਂਡੇ ਇੱਧਰ ਪਏ ਆ। ਆਪਣੀ ਬੀ ਸੀ ਪੀ ਸੀ ਵਾਲੀ ਜੋੜੀ ਦੇ ਇੱਕ ਤੇ ਬੀ ਸੀ ਪੀ ਸੀ ਵਾਲੇ ਦਾ ਦੂਜਾ, ਠੀਕ ਹੈ। ਆਹ ਦੋਵੇਂ ਆਂਡੇ ਰੱਖ ਲਈਏ ਪਾਸੇ। ਉਸ ਤੋਂ ਬਾਅਦ ਆਪਾਂ ਬਦਲਾਂਗੇ ਨਾ ਥੱਲੇ ਚੌਂਹਠ ਸੌ ਵਾਲੀ ਦੇ। ਲਓ ਜੀ, ਚੌਂਹਠ ਸੌ ਵਾਲੇ ਦੋਵੇਂ ਆਂਡੇ ਇੱਥੇ ਰੱਖ ਤੇ ਇਹਨਾਂ ਨੂੰ ਚੱਕ ਕੇ ਰੱਖ ਲਈਏ ਵਿੱਚ, ਤੇ ਇਹਨਾਂ ਨੂੰ ਵੀ ਚੱਕ ਕੇ ਰੱਖ ਲਈਏ ਵਿੱਚ। ਇੰਨਾ ਹੀ ਕੰਮ ਹੈ ਬਾਬੇ ਦੀ ਕਿਰਪਾ ਨਾਲ ਆਂਡੇ ਦਿੱਤੇ ਬਦਲ, ਇੱਥੇ ਵੀ ਇੱਥੇ ਵੀ। ਤੇ ਆਏ ਓਏ ਵਾਹਿਗੁਰੂ, ਉਤਰੀਏ ਥੱਲੇ ਤੇ ਓਕੇ ਰਿਪੋਰਟਾਂ ਬਈ ਹਨਾ। ਬਸ ਇਹਨਾਂ ਨੂੰ ਆਪਾਂ ਕੋਈ ਕੰਮ ਨਹੀਂ, ਹਜੇ ਨਵੇਂ ਧਰੇ ਹੈਗੇ, ਸਿੱਟਦੇ ਆਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂ ਇਹਨਾਂ ਸੋਚੋ ਪਾਪ ਕੀਤਾ, ਹਜੇ ਦੋ ਚਾਰ ਦਿਨ ਹੋਏ ਆ, ਬੱਚਾ ਹਜੇ ਬੋਰਨ ਹੋਣ ਨਹੀਂ ਲੱਗਿਆ ਨਾ, ਜ਼ਬਾਨ ਨਹੀਂ ਲੱਗਿਆ ਮਤਲਬ। ਆਇਓ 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 ਪੁੱਤ, ਇੱਕ ਮਿੰਟ ਆ ਕੇ ਫਿਰਦਾ ਕਿ ਬੈਠਾ ਵੀ ਵਿੱਚ ਇਹਦੇ। ਚਲੋ ਕੋਈ ਨਾ, ਭਰ ਦਈਏ ਉਹਨੂੰ, ਇਹ ਇਹ ਬੈਠਾ ਵੀ ਆ। ਹਟ ਜਾ। ਲਓ ਜੀ, ਪਾਣੀ ਵਾਲਾ ਭਾਂਡਾ ਹੀ ਭਰ ਗਿਆ ਦਾ। ਓਕੇ ਹੋ ਗਈ ਰਿਪੋਰਟ, ਦਾਣੇ ਪਾਣੀ ਕਲੀਅਰ ਆ ਬਈ, ਠੀਕ ਹੈ। ਤੇ ਹੁਣ ਨਹਾਉਣਾ ਧੋਣਾ ਰਹਿ ਗਿਆ, ਵੀਡੀਓ ਅਪਲੋਡ ਕਰਨੀ ਆ ਹਜੇ ਤੇ ਰੋਟੀ ਰੋਟੀ ਖਾਣੀ। ਲਓ ਜੀ, ਮੀ ਐਂਡ my ਸੀਰਾ ਸਾਥੀ ਆਏ ਆ ਖੇਤ। ਸੀਰਾ, ਕੀ ਕਰਨਾ ਹੈ ਦੱਸ ਇਹਨਾਂ ਨੂੰ ਆਪਾਂ? ਭਈਆ ਬੰਦ ਕਰਨਾ ਹੈ?
ਭਈਆ ਬੰਦ ਕਰ ਦੇ।
ਬਸ ਠੀਕ ਹੈ।
ਨਾਲ ਦੋ ਦੂਜਾ ਲਾ ਬਟਨ ਨਾਲ।
ਸੀਰੇ ਨੂੰ ਮੈਂ ਕਿਹਾ ਤੂੰ ਖੜਦਾ ਪਿੱਛੇ ਤੇ ਮੈਂ ਆਪੇ ਹੀ ਕਰ ਦੂੰਗਾ ਨਾ। ਮੋਟਰ ਦਾ ਸ਼ੂ ਬੰਦ I think so. ਉਹ ਤੇਰੀ ਨੂੰ ਉਹ ਮਾਰਦਾ ਸੀਰਾ ਰੇਸਾ ਕਲਾ ਉੱਤੇ ਚੜਾ ਦੀ ਮੇਰੇ ਤੇ ਬਾਬਾ ਇਹੀ ਬੰਦ ਕਰਨਾ ਸੀ ਨਾ ਭਈਆ, ਉੱਥੋਂ ਆਉਣਾ ਇੱਥੇ ਆਫ ਹੈ ਭਈਆ ਮੇਰੇ ਹਿਸਾਬ ਨਾਲ ਤਾਂ।
ਕਰ ਕਰ।
ਓਕੇ ਰਿਪੋਰਟਾਂ ਬਾਬਾ ਇਹ ਕਰਤਾ ਬੰਦ, ਮੋਟਰ ਤਾਂ ਬੰਦ ਹੀ ਹੈ।
ਆ ਭਈਆ ਨਾਲ ਕਰਦੀ ਬੰਦ।
ਚੱਲ ਗਏ ਘਰ ਨੂੰ, ਚੱਲ ਫਿਰ।
ਚੱਲ।
ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਾਈ ਧੋਈ ਕਰੇ ਆਂਦੀ, ਰੋਟੀ ਰੋਟੀ ਖਾ ਆਂਦੀ ਤੇ ਬਸ ਵਲੌਗ ਦੀ ਐਂਡਿੰਗ ਵੀ ਕਰ ਹੀ ਦਿੰਦੇ ਨਾ। ਲਗਭਗ ਤੁਹਾਨੂੰ ਪਤਾ ਵੀ ਦਾਣਾ ਪਾਣੀ ਉੱਧਰਲੇ ਕਬੂਤਰਾਂ ਦਾ ਹੋ ਗਿਆ, ਬਾਕੀ ਸਾਰੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ ਹੋਊਗਾ ਹਨਾ। ਤੇ ਬਸ ਮੈਂ ਲਗਭਗ ਸੌਂਗਾ ਤਾਂ ਘਰੇ ਹੀ ਹਨਾ, ਪਰ ਉਹਨਾਂ ਟਾਈਮ ਇੱਧਰ ਬੈਠ ਕੇ ਫੋਨ ਫੋਨ ਦੇਖੂੰਗਾ, ਨਾਲੇ ਆਪਣੇ ਦੂਜੇ ਫੋਨ ਤੇ ਇਹਦੇ ਤੇ ਮੂਵੀ ਦੇਖਣੀ ਅੱਜ ਆਪਾਂ, ਠੀਕ ਹੈ ਕਿ ਨਹੀਂ? ਕਾਫੀ ਦਿਨ ਹੋ ਗਏ ਰਾਇ ਕਰੀ ਜਾਂਦੇ ਸੀ ਵੀ ਦੇਖਾਂਗੇ ਦੇਖਾਂਗੇ ਡੈਡਪੂਲ ਐਂਡ ਵੁਲਵਰੀਨ ਮਾਰਵਲ ਵਾਲਿਆਂ ਦੀ ਹਨਾ। ਮੈਂ ਉਹਨਾਂ ਦਾ ਵੇਹਣਾ ਨਾ ਬਹੁਤ ਘੈਂਟ ਹੁੰਦਾ ਹੈਗਾ। ਤੇ ਇਹ ਤੋਂ ਬਾਅਦ ਉਹ ਦੇਖ ਕਰਕੇ ਤੇ ਬਸ ਦਾਣੇ ਦੂਣੇ ਪਾ ਕੇ ਇੱਧਰੋਂ ਤੇ ਘਰੇ ਆ ਕੇ ਸੌਂ ਜਾਊਂਗਾ। ਓਕੇ ਜੀ, ਕੱਲ੍ਹ ਨੂੰ ਮਿਲਦੇ ਹਾਂ ਹਨਾ। ਤੇ ਠੀਕ ਹੈ ਜੀ, ਬਾਏ ਬਾਏ ਸਾਰਿਆਂ ਨੂੰ।